ਸੋ ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਐਚ ਐਸ ਪੈਟ ਵਲੌਗ ਤੇ ਸਵਾਗਤ ਆ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਜਾਨਵਰ ਆਪਾਂ ਪਹਿਲਾਂ ਹੀ ਖੋਲਤੇ, ਅੱਜ ਮੀਂਹ ਦਾ ਮੌਸਮ ਹੀ, ਥੋੜ੍ਹੇ ਟਾਈਮ ਨਾਲ ਹੀ ਖੋਲਤੇ ਸੀ, ਬਾਅਦ ਚੋਂ ਇਹਨਾਂ ਮੌਸਮ ਚੈੱਕ ਕਰ ਸਕਦੇ ਜੀ ਅੱਜ ਦਾ। ਆਹ ਤੜਕੇ ਮਾਰਨਿੰਗ ਮੀਂਹ ਪੈ ਗਿਆ ਹੈ। ਇਹਨਾਂ ਨੂੰ ਤਾਂ ਮੈਂ ਖੋਲ ਗਿਆ। ਆਹ ਤੇ ਖਾਧੀਆਂ ਨਹੀਂ ਜੇ, ਇਹਨਾਂ ਨੂੰ ਹੁਣ ਤੇ ਵੇਸਟੇਜ ਹੀ ਪਾਈਦਾ ਵੱਧ ਤੋਂ ਵੱਧ ਜ਼ਿਆਦਾ। ਹਾਂ, ਬਖਤਾਂ ਬੈਠੀਆਂ। ਗਾਇਸ, ਅੱਜ ਮੌਸਮ ਬਹੁਤ ਜ਼ਿਆਦਾ ਵਧੀਆ ਹੈ, ਚੈੱਕ ਕਰ ਸਕਦੇ ਜੀ। ਤੇ ਜਾਨਵਰ ਖੁੱਲੇ ਪਏ ਨੇ। ਆਹ ਪਤਾ ਨਹੀਂ ਕਿਉਂ ਮੂੰਹ ਜਿਹਾ ਵੜ ਕੇ।
ਯਾਰ ਇੱਕ ਆਪਣੀ ਮੁਰਗੀ ਬਿਮਾਰ ਹੀ ਵਿੱਚ, ਜਿਵੇਂ ਉਹ ਜਿਹੜੀ ਛੋਟੀ ਆ ਉਹ ਵੀ, ਤੇ ਇੱਕ ਆਹ ਜਿਹੜੀ ਗਰੇ ਆ ਇਹ ਵੀ।
ਕਿਹੜੀ? ਹੂੰ, ਗਰੀ ਫੇਰ ਹੋ ਗਈ ਹੈ।
ਹੂੰ, ਤੇ ਇੱਕ ਆਹ ਵਾਲੀ, ਛੋਟੇ ਛੋਟੇ ਸਾਰੇ ਬਿਮਾਰ ਈ।
ਹੂੰ, ਅੱਛਾ, ਇਹਨਾਂ ਦੇ ਪੁੰਜ- ਪੁੰਜੇ ਕਿੱਧਰ ਗਏ ਆ?
ਆਹ ਮੁਰਗਾ ਵੇ, ਮੁਰਗਾ ਵੇ।
ਇਹਨਾਂ ਦੇ ਖੁੱਲੇ ਕਿਦੋਂ ਕਦੇ ਆ ਅੱਜ?
ਯਾਰ ਬੰਦ ਹੀ ਕਰ ਦਿਆਂਗੇ, ਖੁੱਲੇ ਨਾ ਰਹਿਣ ਦਿਆ ਕਰ।
ਸੋ ਹਾਂਜੀ ਗਾਇਸ, ਹੁਣ ਇਹਨਾਂ ਦਾ ਪਾਣੀ ਕਰ ਦਈਏ ਚੇਂਜ, ਨਾਲੇ ਬਖਤਾਂ ਨਾਲ ਲੈਣਗੀਆਂ। ਦੇਖਿਓ ਆ ਗਏ, ਇਹਨਾਂ ਨੂੰ ਪਤਾ ਪਾਣੀ ਦਾ।
ਬੱਤਾਂ ਚੈੱਕ ਕਰੋ। ਓਹੋ
ਲਓ ਜੀ, ਪਾਣੀ ਦਿੱਤਾ ਆਪਾਂ ਇਹਨਾਂ ਦਾ ਭਰ। ਨਹਾਈ ਜਾਣ, ਪੀ ਜਾਣ, ਜੋ ਮਰਜ਼ੀ ਕਰੀ ਜਾਣ। ਸ਼ਾਮ ਮਕਈ ਨਹੀਂ ਨਾ ਖਾਂਦੇ ਵਾਲੀ ਹਨਾ,
ਯਾਰ,
ਫੀਡ ਜਾਂਦੇ ਆਪਾਂ ਦੋਵੇਂ ਫਿਰ।
ਨਾਲੇ ਉਹ ਅੱਜ ਸੁੱਕੇ ਜਿਹੇ ਵੀ ਵੇਖ ਨਹੀਂ ਬਣਨਾ ਦੇਖਦੇ ਆ।
ਨਾ ਵੇ ਕਿੱਧਰ ਤੁਰੇ ਫਿਰਦੇ। ਇਹ ਗਿੱਲੇ ਕਾਹਤੋਂ ਹੋਏ ਆ?
ਹਨਾ। ਲਿੱਸੇ ਯਾਰ, ਲਿੱਸੇ ਜਿਹੇ ਬੜੇ ਹੈਗੇ।
ਕਿ ਨਹਾਤੇ ਆ?
ਇਹ ਕੜਕਣਾ ਸੀ।
ਹੂੰ।
ਕੜਕਣਾ ਸੀ।
ਜੀ ਗਾਇਸ, ਬੱਦਲ ਫੇਰ ਆ ਗਿਆ ਆ। ਅੱਜ ਨੈਟ ਤੇ ਵੀ ਮੀਂਹ ਹੈਗਾ, ਪਰ ਇਹ ਤਾਂ ਆਪਣੇ ਖਾ ਪੀ ਕੇ ਸਭ ਸੌਂ ਗਏ ਹੋਏ ਆ। ਇਹ ਤੇ ਰੈਸਟ ਤੇ ਹੋ ਗਏ ਨੇ। ਹਾਂਜੀ ਗਾਇਸ, ਮੌਸਮ ਕਾਫੀ ਜ਼ਿਆਦਾ ਖਰਾਬ ਹੋ ਗਿਆ ਹੈ। ਫੇਰ ਇਹ ਕਿੱਧਰ ਦੀ ਹੈ ਸੈਰ ਸਪਾਟੇ ਕਰਨ? ਚੱਲ ਚੱਲ ਉਧਰ। ਆਉਂਦੇ ਕਿੱਧਰ ਦੀ ਜੇ ਮਾਰ ਕੇ ਛਾਲਾਂ? ਨਹੀਂ ਸਾਈ ਦੇ ਵਿੱਚ ਸਮੈਲ ਬਹੁਤ ਗੰਦੀ ਆਉਂਦੀ, ਇਹਨੂੰ ਸੁੱਟਦੇ ਹਾਂ ਅੱਜ ਤੋਂ ਪਹਿਲਾਂ। ਗਾਇਸ, ਅੱਜ ਇਹਨਾਂ ਨੂੰ ਆਪਾਂ ਇੱਕ ਪਾਉਣ ਲੱਗੇ ਆ ਕਣਕ। ਇੱਧਰ ਰੱਖਿਓ, ਜਿੱਧਰ ਜਿੱਧਰ ਮੈਂ ਮਗਰ ਮਗਰ ਹੀ ਨਾ। ਇੱਧਰ ਕਿੱਧਰ ਹੈ ਆ ਆਂਦਾ ਜਾਨਵਰਾਂ ਨਾਲ ਪਿਆਰ। ਸੋ ਆਪਾਂ ਇਹਨਾਂ ਨੂੰ ਤੰਗ ਨਹੀਂ ਕਰਨਾ, ਆਪਾਂ ਲਿਆਓ ਇਹਨਾਂ ਨੂੰ ਪਾਈਏ। ਆ ਪਤਾ ਨਹੀਂ ਕਿੱਧਰ ਦੀ ਜਾਂਦੇ, ਮੈਨੂੰ ਜ਼ਿਆਦਾ ਟੱਪ ਕੇ ਜਾਂਦੇ ਬਾਹਰ। ਆ ਜਾਓ, ਆ ਜਾਓ। ਇਹ ਤਾਂ ਮੈਂ ਫਿਰ ਕਮੈਂਟ ਪੜ੍ਹਿਆ ਕਿ ਬਖਤਾਂ ਦੇ ਨੂੰ ਕਹਿੰਦੇ ਸਹੀ ਹੁੰਦੀ ਕਣਕ ਵਗੈਰਾ ਖਾਣੀ। ਪਈ ਤੇ ਆਪਾਂ ਉਹਨਾਂ ਲਈ ਆ, ਇਹਨਾਂ ਲਈ ਤੇ ਦੂਜੀ ਪਾਵਾਂਗੇ ਮਕਈ, ਉਹ ਪਾਉਂਦੇ ਆ ਮਕਈ ਇੱਕ ਰੀ। ਤੇ ਪਰ ਕਣਕ ਵੀ ਇਹ ਖਾ ਚੱਲੇ। ਚਲੋ, ਹਵਾ ਕਾਫੀ ਸ਼ਾਨਦਾਰ ਚੱਲਣ ਦੀ ਆ, ਬਹੁਤ ਜ਼ਿਆਦਾ ਵਧੀਆ ਹਵਾ। ਇਹੋ ਜਿਹੇ ਮੌਸਮ 'ਚ ਜਾਨਵਰ ਵੀ ਖੁਸ਼ ਰਹਿੰਦਾ ਸੀ। ਜੇ ਘਾਹ ਸੁੱਟੀਏ, ਇਹਦੀ ਸਮੈਲ ਇੰਨੀ ਜ਼ਿਆਦਾ ਆਉਂਦੀ ਨਾ। ਸੋ ਹਾਂਜੀ ਗਾਇਸ, ਜਿਵੇਂ ਕਿ ਆਪਾਂ ਨੂੰ ਪਤਾ ਹੁਣ ਸ਼ਾਮ ਹੋ ਚੁੱਕੀ ਆ ਤੇ ਆਪਾਂ ਇਹਨਾਂ ਨੂੰ ਅੰਦਰ ਤਾੜਾਂਗੇ ਇੱਕ ਤੇ ਤੇ ਇੱਕ ਆਪਾਂ ਵੀਡੀਓ ਬਣਾਵਾਂਗੇ ਇਹਨਾਂ ਦੀ ਅੱਜ। ਕਬੂਤਰ ਉਹਦੀ ਸ਼ਾਰਟ ਵੀਡੀਓ ਤੇ ਪੈ ਹੀ ਜਾਂਦੀ ਆ।
ਇਹਦਾ ਕਲਰ
ਆਪਾਂ
ਓਏ
ਲਿਆ ਕਿਹੜਾ ਡਾਉਣਗੇ?
ਕਿਹੜਾ ਰੋਣਾ ਦਾਦੇ ਕਰ ਲੋ ਸਿਲੈਕਟ। ਨਹੀਂ, ਦੋਵੇਂ ਤੁਸੀਂ ਡਾਲੋ, ਮੈਂ ਇੱਕ।
ਉਹ ਆ ਦੇ ਦੇ ਚ ਮੈਂ
ਨਹੀਂ ਨਹੀਂ ਵੀਰੇ, ਨਾ ਪਾ ਦੂੰਗੀ। ਆ ਲੈ ਹਟ ਜਾ।
ਚੈੱਕ ਕਰੋ ਇਸ ਕਬੂਤਰ। ਇਹਦੇ ਇਹਦੇ ਵਿਖਾਈ ਸੱਟ ਲੱਗੀ ਨਾਲੇ ਨਾ।
ਇਹਦੇ ਆ ਬਿੱਲੀ ਬਿੱਲੀ ਪਾੜ ਗਈ ਅੱਖ ਵਿਚਾਰੇ ਦੀ।
ਆ ਫੜੀ ਤੂੰ, ਆ ਫੜ ਮੈਂ।
ਆਏ ਹੁਣ ਤੇ ਪਰ ਆ ਗਈ। ਮੈਂ ਕੋ ਮੈਂ ਝੋਟਾ ਲਾਉ ਜਿਹਨੂੰ ਪਤਾ।
ਹੂੰ ਓਏ ਆ ਹਲਕੀ ਤਾਂ ਹੀ ਉੱਡਦੀ ਆ।
ਇੱਧਰ ਇਹ ਉਸਤਾਦ ਕਲਸਰਾ। ਓਏ ਆ ਲੈ ਮੈਨੂੰ ਦੇ ਦੇ। ਚੱਲ ਵੀਰੇ, ਨੈਣ ਨੈਣ ਦਾ ਲੱਗਦਾ ਨਸਲਾ ਹੀ ਰੱਖ। ਇੱਧਰ ਚੈੱਕ ਕਰ ਨਸਲ, ਨਸਲ ਬਹੁਤ ਗੰਦੀ ਨਸਲ ਹੈ। ਇੱਧਰ ਚੈੱਕ ਕਰ ਇਹ।
ਇਹੋ ਇਹੋ ਜਿਹਾ ਕਬੂਤਰ ਕਦੀ ਨਹੀਂ ਹੋਇਆ ਅੱਜ ਤੱਕ।
ਆਪਾਂ ਆਹ ਡਾਉਣ ਲੱਗੇ ਆ। ਦੋ, ਇੱਕ ਔਰ ਆ ਜਾਏਗੀ।
ਨਵਾਂ ਫੜਿਆ ਕਿਹੜਾ?
ਲਈਏ।
ਭਾਜੀ ਰੰਗ ਤੇ ਪਿਆ। ਅੱਛਾ, ਤੇ ਰੰਗ ਤੇ ਪਿਆ।
ਲੈ ਆਓ, ਬਹਿ ਗਏ ਜਾ ਕੇ।
ਉਹ ਭਾਜੀ ਆ ਬਹਿ ਗਏ, ਭਾਜੀ ਆ ਬਹਿ ਗਏ ਯਾਰ, ਮੇਰਾ ਅੱਡ
ਉਹ ਬਹਿ ਗਏ ਗਾਇਸ ਸਾਹਮਣੇ ਜਾ ਕੇ।
ਮੇਰਾ ਵੀ ਰੰਗ ਦਾ ਨਹੀਂ
ਇੱਕ ਦਾ ਉਹ ਉਡਣ ਦਿਆ ਤਾਜੀ ਨਹੀਂ
ਪੈ ਗਿਆ ਈ। ਪਿਆ ਯਾਰ, ਉਹ ਦੇ ਪਿਆ, ਮੇਰਾ ਕੱਲਾ ਰਹਿ ਗਿਆ ਯਾਰ ਯਾਰ।
ਸਰਤਾਜ।
ਗਾਇਸ ਗਾਇਸ, ਇਹ ਦੋ ਵਾਰੀ ਕਬੂਤਰ ਦਾ ਇਹ ਦੋਵੇਂ ਵਾਰੀ ਮੈਂ ਜਿੱਤਿਆ। ਪਤਾ ਨਹੀਂ ਹੁਣ ਇਹਨੇ ਕਰਸਲਾ ਲੈ ਲਿਆ, ਪਤਾ ਨਹੀਂ ਕੀ ਨਾਮ ਲੈ ਲਿਆ। ਵਾਹ ਭਰਾ, ਤੂੰ ਕੜਕਨਾਥ ਲੈ ਲੈ ਚੱਲ।
ਸੋ ਜਾਨਵਰ ਆਪਣੇ ਅੰਦਰ ਵੜ ਚੁੱਕੇ ਆ ਤੇ ਸੋ ਹਾਂਜੀ ਗਾਇਸ, ਇਹਨਾਂ ਨੂੰ ਹੁਣ ਆਪਾਂ ਅੰਦਰ ਤਾੜ ਦਾਂਗੇ। ਮੌਸਮ ਤੇ ਕਾਫੀ ਜ਼ਿਆਦਾ ਉਹ ਹੋਇਆ ਪਿਆ ਹੈਗਾ ਖਰਾਬ ਦੇ ਹੁੰਦੇ ਨੇ ਇੱਕ ਵਾਰੀ ਮੀਂਹ ਤੇ ਚਲੋ ਰਹਿਣ ਦਿਓ ਇਹਨਾਂ ਨੂੰ ਇੱਕ ਵਾਰੀ। ਹਾਂਜੀ ਗਾਇਸ, ਕੱਲ ਮਿਲਾਂਗੇ ਫਿਰ ਨਵੇਂ ਵਲੌਗ ਨਾਲ। ਡੇਲੀ ਆਪਣੇ ਵਲੌਗ ਵੇਖਣ ਲਈ ਆਪਣੇ ਚੈਨਲ ਨੂੰ ਐਚ ਐਸ ਪੈਟ ਵਲੌਗ ਨੂੰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਤੇ ਕੱਲ ਫੇਰ ਮਿਲਾਂਗੇ ਨਵੇਂ ਕਿਸੇ ਵਲੌਗ ਨਾਲ, ਕੋਈ ਨਵੀਂ ਗੱਲਬਾਤ ਨਾਲ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ।